ਹਾਂ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਦਿਨ ਹੋ ਗਿਆ ਸੋਮਵਾਰ ਤੇ ਤਰੀਕ ਹੋ ਗਈ ਅੱਜ ਪੰਦਰਾਂ ਪੰਦਰਾਂ ਸਤੰਬਰ ਹੈ ਨਾ, ਤੇ ਸ਼ਾਮ ਦਾ ਹੋ ਗਿਆ ਟਾਈਮ। ਸਵੇਰ ਦਾ ਫਿਰ ਮੈਂ ਕੋਈ ਵਲੌਗ ਨਹੀਂ ਬਣਾਇਆ ਤੇ ਨਾ ਹੀ ਸਟਾਰਟ ਕੀਤਾ, ਤੇ ਹੁਣ ਸ਼ਾਮ ਦਾ ਵਲੌਗ ਸਟਾਰਟ ਕਰਨਾ ਹੁਣ। ਤੇ ਦੁਪਹਿਰੇ ਦਾਲ ਸਬਜ਼ੀ ਬਣਾ ਲਈ ਆ ਤੇ ਅੱਜ ਕੋਈ ਨਹੀਂ ਖਾਣ ਦਾ ਬਲੌਗ ਬਣਾਇਆ ਮੈਂ ਜਾਂ ਬਣਾਉਣ ਬਣਾਉਣ ਦਾ, ਤੇ ਮੈਂ ਕਿਹਾ ਚੱਲ ਤੁਹਾਨੂੰ ਅੱਜ ਬਾਹਰਲੀ ਸੈਰ ਕਰਾਉਂਦੇ ਆ। ਤਾਂ ਅੱਜ ਖਾਣ ਪੀਣ ਦਾ ਕੋਈ ਬਲੌਗ ਨਹੀਂ ਬਣਾਉਣਾ ਹੈਗਾ, ਤੇ ਤੁਸੀਂ ਵੀ ਅੱਕ ਜਾਂਦੇ ਹੋ ਡੇਲੀ ਦੇਖ ਦੇਖ ਕੇ ਹੈ ਨਾ ਖਾਣ ਪੀਣ ਦੇ ਬਲੌਗ। ਤੇ ਹੁਣ ਚੱਲਦੇ ਆ ਬਾਹਰ ਨੂੰ, ਜਾਣੀ ਫਿਰਨੀ ਨੂੰ, ਤੁਹਾਨੂੰ ਦਿਖਾਉਂਦੇ ਜਾ ਕੇ। ਤੇ ਮੇਰੇ ਖਿਆਲ ਪਾਣੀ ਵੀ ਆ ਗਿਆ, ਤੇ ਪਾਣੀ ਚਲੋ ਸਵੇਰ ਫਿਰ ਆ ਕੇ ਭਰ ਲਾਂਗੇ। ਤੇ ਆ ਦੇਖੋ ਕੱਪੜੇ, ਤੇ ਕੱਪੜੇ ਮੈਂ ਰਾਤ ਹੀ ਧੋ ਲਏ ਸੀਗੇ ਤੇ ਅੱਜ ਸਵੇਰੇ ਕੱਪੜੇ ਫਿਰ ਧੋਤੇ ਨਹੀਂ ਸੀਗੇ, ਰਾਤ ਧੋ ਕੇ ਰੱਖ ਲਏ ਸੀਗੇ ਤੇ ਸੌਖਾ ਰਿਹਾ, ਤੇ ਕੱਪੜੇ ਧੋਣੇ ਨਹੀਂ ਮਿਲੇ। ਤੇ ਜੋਤ ਮੇਰਾ ਸੁੱਤਾ ਆ ਤੇ ਗਰਲਾਲ ਉੱਧਰ ਗੋਹਾ ਚੱਕਣ ਡਿਆ, ਤੇ ਤੁਹਾਨੂੰ ਬਾਹਰਲੀ ਸੈਰ ਕਰਾਉਣੇ ਆ ਅੱਜ। ਤੇ ਚਲੋ ਚੱਲਦੇ ਆ। ਜੁੱਤੀ ਪਾ ਲਈਏ। ਜਦੋਂ ਮੈਂ ਖੂਹ ਨੂੰ ਜਾਵਾਂ ਨਾ ਤੇ ਜਾਂ ਉੱਧਰ ਆਪਣੇ ਖੱਤੀ ਵੱਲ ਜਾਵਾਂ ਤੇ ਫਿਰ ਮੈਂ ਜੁੱਤੀ ਪਾ ਕੇ ਜਾਂਦੀ ਹੁੰਦੀ ਹਾਂ। ਤੇ ਟੂਟੀ ਬੰਦ ਕਰ ਦਈਏ, ਪਾਣੀ ਵੇਸਟ ਹੋਣ ਡਿਆ। ਤੇ ਚੱਪਲ ਪਾ ਕੇ ਨਹੀਂ ਮੈਂ ਜਾਂਦੀ ਹੁੰਦੀ। ਡਾਕਟਰ ਸਾਹਿਬ ਚਲ ਗਏ ਆ। ਗੁਰਲਾਲ, ਤੇਰੇ ਡੈਡੀ ਚਲ ਗਏ ਉਧਰ ਨੂੰ?
ਹਾਂ, ਚੱਲ ਗਿਆ।
ਚਲੋ ਠੀਕ ਆ, ਫਿਰ ਮੈਂ ਵੀ ਜਾਂਦੀ ਆ। ਬਾਏ ਮੇਰੀ ਉਹ ਪਿਆਰੀ ਉਹ, ਬਾਏ ਬਾਏ। ਹਾਂ, ਪੱਠੇ ਖਾ ਲਓ, ਉਹਨੀ ਮੁੜ ਕੇ। ਆਹ ਦੇਖੋ ਬਾਬਾ ਹਰੀਗਰ ਜਗ੍ਹਾ, ਕਿਸੇ ਟਾਈਮ ਇੱਥੇ ਰੌਣਕ ਹੁੰਦੀ ਸੀਗੀ ਤੇ ਅੱਜ ਵਿਚਾਰਾ ਹਰੀਗਰ ਬਾਬਾ ਖਾਲੀ ਜਗ੍ਹਾ ਇੱਕਦਮ। ਤਾਸ਼ ਖੇਡਦੇ ਹੁੰਦੇ ਸੀ ਬੰਦੇ ਇੱਥੇ। ਆ ਚੌਂਕ। ਆਹੋ, ਹਰ ਟਾਈਮ ਘਰ ਥੋੜੀ ਬੜੇ ਰਹਿਣਾ। ਉਹ ਦੇਖੋ ਨਿਸ਼ਾਨ ਸਾਹਿਬ ਬਾਬਾ ਹੰਦਾਲ ਸਰੋਵਰ ਦਾ।
ਅੱਜ ਤੁਹਾਨੂੰ ਫਿਰਨੀ ਦੀ ਸੈਰ ਕਰਾਉਂਦੇ ਆ। ਜਿਹੜੇ ਮੇਰੇ ਪਿੰਡ ਦੇ ਭੈਣ ਭਰਾ ਹਨਾ, ਤੇ ਸਾਡੇ ਭਤੀਜੇ ਭਤੀਜੀਆਂ ਸਾਰੇ ਜਾਣੇ ਦੇਖਦੇ ਸਾਡੇ ਵਲੌਗ, ਤੇ ਉਹ ਬੜੇ ਖੁਸ਼ ਹੋਣਗੇ ਦੇਖ ਕੇ ਹਨਾ ਵੀ ਪਿੰਡ ਦੀ ਫਿਰਨੀ ਅੱਜ। ਆ ਦੇਖੋ ਜੀ, ਇੱਥੇ ਆਪਾਂ ਸਿੱਟੀ ਦਾ ਢੇਰ। ਅੱਛਾ, ਇੱਥੋਂ ਨਹੀਂ ਲੰਘਦੀ ਨਾ ਅੱਗੇ ਫਿਰ ਗੱਡੀ, ਠੀਕ ਆ। ਆਹ ਜਿਹੜੇ ਦਰਖਤ ਆ ਨਾ ਵੱਡੇ ਵੱਡੇ, ਇਹ ਵੀ ਕੱਟਣੇ ਆ, ਸਿਆਲਾਂ ਲਈ ਬਾਲਣ ਹੋ ਜਾਊਗਾ। ਸਾਗ ਸੂਗ ਬਣਾਇਆ ਕਰਾਂਗੇ, ਸਾਫ ਸਫਾਈ ਕਰਨੇ ਵਾਲੀ ਆ। ਤੇ ਉਹ ਪਿੰਡ ਦੀ ਫਿਰਨੀ ਸਾਡੀ। ਆ ਤੋਰੀਆਂ ਬਹੁਤ ਲੱਗਦੀਆਂ, ਮੈਂ ਕਿਹਾ ਬਾਹਰ ਆ ਜਾਂਦੀਆਂ ਬੇਲਾਂ, ਜਿਹਦੇ ਕਰਮਾਂ ਦੇ ਤੋੜੀ ਜਾਂਦੇ ਆ। ਸਵੇਰੇ ਬਣਾਈਆਂ ਮੈਂ ਤੋਰੀਆਂ, ਰਾਮਾ ਤੋਰੀਆਂ ਤਾਂ ਬਹੁਤ ਸੋਹਣੀਆਂ ਬਣੀਆਂ, ਇੰਨੀਆਂ ਟੇਸਟ ਬਣੀਆਂ। ਤੇ ਅੰਦਰ ਹੋ ਕੇ ਬਾਹਰ ਉਹ ਦੇਖੋ ਸਾਹਮਣੇ ਬੇਲ ਕਿੰਨੀ ਭਰੀ ਪਈ ਆ, ਪੱਕੀਆਂ ਜਾਂਦੀਆਂ ਅੰਦਰ, ਮੇਰੇ ਖਿਆਲ ਅੰਦਰ ਵਾਹਵਾ ਹੋਣੀ ਆ। ਸਫਾਈ ਹੋ ਰਹੀ ਆ। ਆ ਕਿੱਡੇ ਵੱਡੇ ਦਰਖਤ ਹੋ ਗਏ ਆ, ਹੈਂ ਦੱਸ ਪਲ ਗਏ ਆ। ਹਾਂ, ਇਧਰੋਂ ਰਾਹ ਪੱਧਰਾ ਹੋ ਤੇ ਫੇਰ ਆ ਨਾ। ਕਿਸੇ ਨੂੰ ਆਰੀ ਲਿਆ ਕੇ ਤੇ ਸਾਰਾ ਹੀ ਆ ਦਰਖਤਾਂ ਦਾ ਕੰਮ ਕਰਿਓ। ਦੇਖੋ ਢੇਰ ਦੀ ਸਫਾਈ ਕੀਤੀ ਅੱਜ ਢੇਰ ਦੀ। ਆ ਦਵਾਈ ਦੀ ਸਮੈਲ ਆਉਂਦੀ ਨਾ ਇੱਥੋਂ। ਇਹ ਤੂੰ ਕਿੱਧਰ ਘੁੰਮਦੀ ਆਈ ਆ ਸਿਟੀ? ਇਹ ਸਵੀਟੀ ਕਿੱਥੋਂ ਆਈ ਆ? ਮਰ ਜਾਣੀ ਐ ਕਿੱਦਾਂ? ਤੇਰੀ ਬੱਚੀ ਕਿੱਥੇ ਗਈ ਆ? ਬੋਲਦੀ ਦੇਖ ਕੇ ਆ ਗਈ। ਹਾਂ ਵੀ ਮੇਰੇ ਹਮੈਤੀ ਖੜੇ ਇੱਥੇ। ਸਵੀਟੀ, ਇਹ ਬਹੁਤ ਘਾਹ ਪਲਿਆ ਪਿਆ ਹੈ ਨਾ। ਆਹ ਟਾਹਣਾ ਜਿਹਾ ਫੜ ਕੇ ਨਾ ਮਰੁੱਸ਼ ਦੋ ਮੈਂ ਕਹਿੰਦੀ ਥੱਲੇ ਨੂੰ। ਸ਼ੌਰੀ ਸ਼ੌਰੀ ਬਹੁਤ ਕੀਤੀ ਇਹਨੇ। ਹੂੰ ਹਾਂ, ਯਾਰ ਰੁਕ ਜਾ ਦੋ ਮਿੰਟ। ਜਿਹੜਾ ਵੀ ਆਓ ਨਾ ਆਪ ਆਪਣੇ ਸਲਾਹਾਂ ਦਿਓ, ਤੁਸੀਂ ਇੱਦਾਂ ਕਰ ਲਓ, ਤੁਸੀਂ ਉੱਦਾਂ ਕਰ ਲਓ। ਵੀ ਦੱਸ ਅਗਲਿਆਂ ਨੂੰ ਕੋਈ ਪਤਾ ਨਹੀਂ ਹੁੰਦਾ ਹੈ, ਹਰੇਕ ਨੂੰ ਪਤਾ ਹੁੰਦਾ ਵੀ ਕਿੱਦਾਂ ਕੰਮ ਕਰਨੇ ਕਿੱਦਾਂ ਨਹੀਂ ਕਰਨੇ ਹੈਗੇ। ਦੁਨੀਆ ਸਿਆਣੀ ਬਣਦੀ ਬਹੁਤ। ਰੋਡ 'ਤੇ ਬਹੁਤ ਰੌਣਕਾਂ ਹੁੰਦੀਆਂ ਨੇ।
ਪਰ ਗਲੀ ਮੇਰੀ ਬੱਚੇ ਆਉਂਦੇ ਆ।
ਪਰੇ ਹੀ ਆ ਮੈਂ। ਹੈਂ, ਅੱਛਾ, ਨਹੀਂ ਹਟ ਵੇ। ਕਮਲੀ ਕੀ ਕਰਦੀ ਆ? ਰੇਹੜੀ ਕਿੰਨੀ ਸੋਹਣੀ ਬਣਾਈ।
ਇਹ ਮੋਟਰਸਾਈਕਲ ਕਲਾਸ ਮਿੰਟ ਹੋ ਰਹੀਆਂ ਨਾ, ਨਵੀਂ ਕੋਈ ਖੜਦਾ ਹੁੰਦਾ ਸੀ ਨਾ।
ਹਾਂ, ਸਹੀ ਗੱਲ ਹੈ।
ਭਾਈ ਨੂੰ ਦਿਖਾਉਣਾ ਪੈ ਗਿਆ।
ਮੇਰੇ ਮੋਟਰਸਾਈਕਲ ਰੇਹੜੀ ਵਧੀਆ, ਨਾਲੇ ਗੋਹਾ ਲੈ ਜਾਵੇ ਕਰੇ ਖੂਹ ਤੇ, ਹੈਨਾ?
ਉਹ ਉਹ ਹੋਰ ਚੀਜ਼ ਆ, ਉਹ ਜ਼ੋਰ ਪੈਂਦਾ ਮੁੱਢੋਂ।
ਸਹੀ ਗੱਲ ਆ। ਮੋਟਰਸਾਈਕਲ ਵਾਲੀ ਸਹੀ ਹੈ ਤੇ ਨਾਲੇ ਗੋਹਾ ਜਾਂਦੇ ਹੋਏ ਲੈ ਜਾਓ ਗੋਹਾ ਤੇ ਆਉਂਦੇ ਹੋਏ ਪੱਠੇ, ਦੋ ਕੰਮ ਹੋ ਜਾਂਦੇ ਉਹਦੇ ਨਾਲ। ਚੁਗਾਠ ਚੁਗਾਠਾਂ ਰੈਡੀਮੇਡ ਬਣ ਕੇ ਆਉਂਦੀਆਂ ਹੁਣ ਕੋਠੀਆਂ ਲਈ।
ਬਣੀ ਗੱਲ। ਓਏ ਗਾਂ ਲੈ ਕਿਹੜੀ
ਲਾ ਪਿੱਛੇ ਸੱਟੇ ਉੱਥੇ।
ਪਿਆਰ ਨਾਲ, ਪਿਆਰ ਨਾਲ ਆਵਣਾ ਪੈਰ ਰੱਖੀ ਇਹਦੇ ਤੱਕ ਤੱਕ। ਉਹ ਉਹ ਕੀਤਾ ਉਹ ਉੱਥੇ ਫਸ ਕੋਈ ਗੱਲ ਨਹੀਂ ਤਾਂ ਪਤਾ ਆ ਪੈਦਲ ਵਾਲੀ ਕੋਈ ਆਉਂਦੀ ਜਿਹੜੀ ਲਾ ਕਰ ਨਾ ਤੇ ਫਿਰ ਗੁਹਾਰਾ ਤੇ ਆਂ ਤੇਰਾ
ਥੱਲੇ ਫਸ ਗਿਆ ਯਾਰ। ਯਾਰ ਮੈਂ ਕੀ ਕਰਾਂ, ਮਿੱਟੀ ਹੈ ਥੱਲੇ।
ਲੱਗਾ ਕਾਂ ਸਾਹਿਬ ਨਾਲ ਹੋਏ ਜਾ ਜਾ ਹੁੱਕਾ ਚੰਗਾ ਨਹੀਂ
ਇਹ ਚੱਕ ਕੇ ਫੱਟਾ ਲੈ ਜਾਣਾ, ਫਿਰ ਫੱਟਾ ਰਹਿਣਾ ਨਹੀਂ ਫਿਰ ਰਾਹ ਵਿੱਚ। ਓਹੋ, ਧਿਆਨ ਨਾਲ, ਧਿਆਨ ਨਾਲ, ਇਹਨੂੰ ਕਾਹਲੀ ਨਾ ਕਰ, ਧਿਆਨ ਨਾਲ, ਕਾਹਲੀ ਨਾ ਕਰੇ ਨਹੀਂ।
ਹਿਸਾਬ ਨਾਲ ਕਹਿਣ ਲਿਆ ਕੇ ਚੰਗਾ।
ਪੂਰਾ ਗੰਦ ਪਾਇਆ।
ਉੱਚੇ ਥਾਂ ਖੜੀ ਚੰਗਾ, ਉੱਚੇ ਥਾਂ ਖੜੀ ਉਧਰ।
ਹੂੰ ਹੂੰ। ਕੱਪੜੇ, ਲਿਫਾਫੇ, ਜੋ ਨਾ ਸੋ ਬੋਰੇ। ਹੂੰ ਦੱਸੋ। ਨਾਲ ਹੀ ਇੱਟਾਂ। ਹੂੰ ਹੂੰ ਜਿਹੜਾ ਪੱਟ ਹੋਵੇ ਨਾ ਤਾਂ ਫਿਰ ਆੜੀ ਬੂਟੀ ਜਿਹੀ ਹੈ, ਇੱਥੇ ਵੀ ਮਾਰਨਾ ਸੀਗਾ। ਹੂੰ ਬੂਟੀ ਜਿਹੀ ਤੇ
ਬਹੁਤ ਹੋ ਗਿਆ।
ਉਹਦਾ ਵਾਹਵਾ ਸਫਾਈ ਹੋ ਗਈ ਆ ਹਿੰਮਤ ਮਾਰੀ ਨਾ। ਐਨ ਹੋ ਜਾ, ਗੱਡੀਆਂ ਆਉਂਦੀਆਂ।
ਆ ਆ ਬੋਲਨੇ ਪਾਣੀ ਖੜਾ ਕਰ।
ਕਿੱਦਾਂ?
ਬਹੁਤ ਫਿਰਨੀ ਵਗਦੀ ਆ। ਉੱਚੀ ਉੱਚੀ
ਬੋਲ
ਲੱਗੇ ਆ ਤੁਸੀਂ
ਬੋਲ।
ਉਧਰ ਜਿਹੜੇ ਐਨ ਆਰ I ਬੋਲ।
blog ਬਣਾਉਂਦੇ?
ਆਹੋ,
ਅੱਛਾ ਠੀਕ ਆ। ਮੈਂ ਕਿਹਾ ਜੀ ਦੇਖੋ, ਇਹ ਸਾਡੇ ਪਿੰਡ ਦੀ ਸਮੱਸਿਆ ਨਹੀਂ।
ਇੱਕ ਮਿੰਟ ਮੈਂ ਬੰਦਾ ਪੁੱਛਦਾ ਤੈਨੂੰ, ਮੈਂ ਮੈਂ ਤੈਨੂੰ ਕਰਦਾ ਸਵਾਲ। ਗੁਰਬਾਜ ਸਿੰਘ ਵੀ ਜਿਹੜਾ ਸਫਾਈ ਹੋ ਰਹੀ ਆ, ਇਹ ਕੌਣ ਕੌਣ ਕਰਾ ਰਿਹਾ? ਸਰਕਾਰਾਂ ਕਰਾਈ ਜਾਂ ਆਪਣੇ ਐਨ ਆਰ I ਵੀਰ ਮਤਲਬ ਕਰਵਾ ਰਹੇ ਆ? ਬਾਹਰ ਦੇ ਵਿਦੇਸ਼ਾਂ 'ਚ ਗਏ ਭਰਾ ਆਪਣੇ, ਉਹ ਕਰਵਾ ਰਹੇ ਆ? ਤੂੰ ਦੱਸੀ, ਬੜਾ ਬੜੇ ਵਿਸਥਾਰ ਨਾਲ ਦੱਸੀ, ਇਹ ਗੱਲ ਬਹੁਤ ਸਮਝਣ ਵਾਲੀ ਆ। ਇਹ ਸਰਕਾਰਾਂ ਕਰਾ ਰਹੀਆਂ ਜਾਂ ਆਪਣੇ ਐਨ ਆਰ I ਵੀਰ?
ਗੁਰਪਾਲ ਨੂੰ ਪਤਾ ਹੈ ਨਾ।
ਕਿਉਂਕਿ ਮੈਨੂੰ ਸੁਣਨ ਚ ਆ ਵੀ ਐਨ ਆਰ I ਵੀਰ ਕਰਾ ਰਹੇ, ਬੜਾ ਉਪਰਾਲਾ ਹੁੰਦਾ, ਬੜਾ ਵੱਡਾ ਆ, ਬਹੁਤ ਵਧੀਆ ਸੋਹਣੀ ਆ।
ਐਨ ਆਰ I we
ਬਾਕੀ ਗੁਰਪਾਲ ਦੱਸੂਗਾ। ਭਾਈ ਦੱਸ ਵੀ ਤੂੰ ਕੀ ਆ
ਐਨ ਆਰ I ਵੀਰ ਵੀ ਕਰਾ ਰਹੇ, ਬਹੁਤ thank you ਉਹਨਾਂ ਦਾ। ਤੇ ਬਾਕੀ ਪਿੰਡ ਦਾ ਵੀ ਸਹਿਯੋਗ ਆ, ਸਹਿਯੋਗ ਦੇ ਗਏ।
ਉਦਮ ਕਰਕੇ।
ਚਲੋ ਕਹਿੰਦੇ ਵਧੀਆ ਕੰਮ ਕਰਦੇ ਆ, ਪੱਚੀ ਕੁ ਹਜ਼ਾਰ ਰੁਪਈਆ ਉਹ ਵੀ ਦੇ ਗਏ ਆ।
ਹੂੰ ਹੂੰ
ਚਲੋ ਵਧੀਆ
ਤੇ ਹਾਂਜੀ, ਕਹਿਣ ਦਾ ਮਤਲਬ ਆ ਵੀ ਸਾਰਿਆਂ ਦੇ ਰਲ ਮਿਲ ਕੇ ਸਹਿਯੋਗ ਨਾਲ।
ਚਲੋ ਮੈਂ ਤਾਂ ਪਿੰਡ ਦਾ ਵਿਕਾਸ ਰਲ ਮਿਲ ਕੇ ਕਰਵਾ ਰਹੀ ਹੈ। ਕੁਛ ਸਰਕਾਰ ਦਾ ਵੀ ਹੱਥ ਹੈਗਾ ਤੇ ਕੁਛ ਐਨ ਆਰ ਵੀਰਾਂ ਜ਼ਿਆਦਾ ਹੀ ਆ,
ਹਾਂ
ਵਧੀਆ ਗੱਲ ਆ, ਆਪਣੇ ਪਿੰਡ ਦੀ ਸਫਾਈ ਹੁੰਦੀ ਆ।
ਕਿਉਂਕਿ ਉਹਨਾਂ ਦੇ ਉਪਰਾਲੇ ਸਦਕਾ ਸਾਰਾ ਕੰਮ ਹੋ ਰਿਹਾ ਆ।
ਹਾਂ
ਤੇ ਵਧੀਆ ਗੱਲ ਹੈ ਜੇ ਪਿੰਡ ਦੇ ਵਿੱਚ ਜਿੱਥੇ ਕੂੜਾ ਚੌਂਕ ਆ ਨਾ, ਉੱਥੇ ਵੱਡੇ ਵੱਡੇ ਬਾਕਸ ਰੱਖੇ ਜਾਣ ਨਾ, ਤੇ ਉਹ ਵੀ ਰੱਖੋ ਤੇ ਆ ਜਿਹੜਾ ਕੂੜਾ ਇੱਥੇ ਦੇ ਰਾਹਾਂ ਤੇ ਆਉਂਦਾ ਨਾ, ਇਹ ਨਾ ਆਵੇ, ਕਿਉਂਕਿ ਇੱਕ ਬੰਦਾ ਪੱਕਾ ਹੀ ਛੱਡਿਆ ਹੋਵੇ ਨਾ। ਚਲੋ ਕਈ ਪਿੰਡ ਦੇਖੀ ਦੇ ਆ, ਕਾਲਵਾ ਪਿੰਡ ਦੇਖੀ ਦਾ ਕਿੰਨਾ ਸੋਹਣਾ ਅੰਦਰੋਂ,
ਇੱਧਰ ਮਾਨਾ ਤਲਵੰਡੀ ਪਿੰਡ ਵੀ ਬਹੁਤ ਸੋਹਣਾ।
ਹਾਂ
ਮਾਨ ਤਲਵੰਡੀ ਪਿੰਡੋਂ ਪਿੰਡ ਪਿੰਡ ਬਹੁਤ ਸੋਹਣਾ, ਕਿਉਂਕਿ ਇਹਨਾਂ ਪਿੰਡਾਂ ਵਿੱਚ ਡੱਬੇ ਰੱਖੇ ਹੋਏ ਆ।
ਜਦੋਂ ਵੜਦੇ ਨਾ ਪਿੰਡ ਪਿੰਡ ਵਿੱਚ ਤਾਂ ਬਹੁਤ ਸੋਹਣਾ ਟਾਈਲਾਂ ਲੱਗੀਆਂ, ਕਿਤੇ ਰੀਹ ਨਹੀਂ ਕੂੜਾ ਟੁੱਟੀ ਛੱਡ ਕੁਛ ਨਹੀਂ ਹੈਗਾ ਇੱਦਾਂ ਦਾ।
ਤੇ ਬਾਕੀ ਇਹ ਗੁਰਪਾਲ ਭਾਜੀ ਜ਼ਿਆਦਾ ਇਸ ਐਕਸਪੀਰੀਅੰਸ, ਕਿਉਂਕਿ ਤਕਰੀਬਨ ਕਿਉਂਕਿ ਤਕਰੀਬਨ ਇਹਨਾਂ ਦੀ ਬਹਿਣ ਉੱਠਣੀ ਵੀ ਕਾਫੀ ਹੈਗੀ ਆ ਇਹ, ਕਿਉਂਕਿ ਸਮਾਜ ਭਲਾਈ ਕੰਮ 'ਚ ਬਹੁਤ ਯੋਗਦਾਨ ਪਾਉਂਦਾ।
ਨਹੀਂ ਨਹੀਂ, ਗੁਰਪਾਲ ਤਾਂ ਸਭ ਤੋਂ ਅੱਗੇ ਹੁੰਦਾ ਆ। ਕੋਈ ਇਹਦਾ ਕੋਈ ਇਹਦਾ ਗੁਣ ਪਾਵੇ ਜਾਂ ਨਾ ਪਾਵੇ, ਮੁੰਡਾ ਵਧੀਆ।
ਇਹਦਾ ਪਿੰਡ ਦੇ ਹਰ ਕੰਮ 'ਚ ਹੱਥ ਬਹੁਤ ਹੁੰਦਾ ਆ, ਤੇ
ਸਹੀ ਗੱਲ ਹੈ ਬੋ
ਦੇ ਕੰਮ
ਲੋਕੀ ਕਦਰ ਨਹੀਂ ਕਰਦੇ, ਲੋਕੀ ਬਹੁਤ ਕੁਛ ਕਹਿੰਦੇ ਹੁੰਦੇ, ਲੋਕਾਂ ਟੈਨਸ਼ਨ ਨਹੀਂ ਲਈਦੀ ਹੁੰਦੀ।
ਹਾਂ, ਇਹ ਮੁੰਡਾ ਹੈਗਾ ਦਿਲ ਦਾ ਸਾਫ਼ ਏ।
ਤੇ ਬਾਕੀ ਇਹ ਆ ਕਿ ਤੁਹਾਨੂੰ ਤੁਸੀਂ ਵੇਖਦੇ ਹੋਣੇ ਰੋਜ਼ ਫੇਸਬੁੱਕਾਂ ਤੇ ਸਾਡੇ ਮੁੰਡੇ ਪਾਉਂਦੇ ਆ, ਪਿੰਡੋਂ ਵਿਕਾਸ ਹੋ ਰਿਹਾ ਪਿੰਡ ਦਾ ਕਾਫੀ।
ਨਹੀਂ ਬਹੁਤ ਕਰਦੇ ਆ, ਹਰ ਪਾਸੇ ਸੇਵਾ ਤੇ ਜਾਂਦੇ ਆ, ਚਾਹੇ ਹੜ੍ਹ ਆਏ ਆ, ਚਾਹੇ
ਤੇ ਸਰਪੰਚ ਤੇ ਸਰਪੰਚ ਸਾਹਿਬ ਦਾ ਵੀ ਬੜਾ ਯੋਗਦਾਨ
ਸਹੀ ਗੱਲ ਆ,
ਕੋਈ ਵੀ ਕਿਤੇ ਵੀ ਆਫਤ ਆਉਂਦੀ ਆ, ਐਨ ਆਰ I ਜ਼ਿਆਦਾਤਰ ਮੁੰਡੇ ਨਾਲ ਖੜ ਜਾਂਦੇ ਆ, ਪਿੰਡ ਦੇ ਮੁੰਡੇ ਸਹਿਯੋਗ ਦਿੰਦੇ ਆ।
ਆ, ਸਾਰੇ ਮੈਂਬਰ ਪੰਚਾਇਤ ਦਾ ਵੀ ਬਹੁਤ ਆ। ਵੀ ਇਹ ਕੰਮ ਕੋਈ ਵੀ ਪਿੰਡ ਦਾ ਕਿਰਪਾ ਐਨ ਆਰ I ਮੁੰਡਾ ਬਗੈਰ ਨਹੀਂ ਹੁੰਦਾ।
ਹਾਂ
ਐਨ ਆਰ I ਮੁੰਡੇ ਨਾਲ ਪੂਰੇ ਹੋਣ ਤੇ ਕੰਮ ਫੇਰ ਹੀ ਹੁੰਦਾ ਆ।
ਵਧੀਆ ਯਾਰ। ਰੱਬ ਉਹਨਾਂ ਦੀ ਜਿੱਦਾਂ ਕਹਿ ਲਓ ਮਿਹਨਤ ਨੂੰ ਜ਼ਿਆਦਾ ਫਲ ਪਾਵੇ ਹੈ ਨਾ, ਜ਼ਿਆਦਾ ਦੇਵੇ ਪਰਮਾਤਮਾ ਉਹਨਾਂ ਨੂੰ।
ਬਸ ਜੀ ਬਸ।
ਇਹ ਜਿਹੜਾ ਕੰਮ ਹੈ ਨਾ,
ਬਾਕੀ ਰਿਕੁਐਸਟ ਹੀ ਆ ਵੀ ਆ ਜਿਹੜਾ ਹੁਣ ਇੰਨਾ ਕੁਝ ਕਰ ਰਹੇ ਆ ਕੂੜਾ ਪਾਣੀ ਦੀ ਖਾਤਰ ਵੀ ਨਾ ਗੰਦ ਪਾਉਣ ਇਹ।
ਗੰਦ ਤਾਂ ਰੱਜ ਕੇ ਪਾਉਂਦੇ ਆ,
ਪਰ ਵਿੱਚ ਤੱਕ ਥੋੜ੍ਹੀ ਗਲਤੀ ਸਾਡੇ ਲੋਕਾਂ ਦੀ ਵੀ ਹੈ ਹਨਾ। ਇਹ ਜੇ ਲਿਫਾਫੇ ਹੁੰਦੇ ਨਾ, ਸਾੜ ਦਿਆ ਕਰੋ, ਬੋਤਲਾਂ ਪਲਾਸਟਿਕ ਸਾੜ ਦਿਆ ਕਰੋ।
ਸਾੜਦੇ ਨਹੀਂ ਨਾ, ਅੱਗ ਨਹੀਂ ਬਲਦੀਆਂ
ਚਲੋ ਇਹ ਚੀਜ਼ਾਂ ਸੜ ਜਾਣ ਹਨਾ ਤੇ ਕੰਧੀ ਖਲਾਰਾ ਨਹੀਂ ਪੈਂਦਾ। ਇਹ ਚੀਜ਼ਾਂ ਬਾਹਰ ਗਲਦੀਆਂ ਵੀ ਹੈ ਨਹੀਂ ਗੀਆਂ, ਪਾਣੀ ਆ ਜੇ ਚੀਜ਼ਾਂ ਨਹੀਂ ਗਲਦੀਆਂ।
ਨਾ, ਪੈਲੀਆਂ 'ਚ ਗਲਦੀਆਂ।
ਹਾਂ, ਇਹਨਾਂ ਨੂੰ ਥੋੜ੍ਹਾ ਜਿਹਾ ਨਾ ਸਾੜ ਦਿਆ ਕਰੋ, ਸਾੜ ਕੇ ਭਾਵੇਂ ਸਵਾਹ ਸੁੱਟ ਦਿਆ ਕਰੋ, ਕੋਈ ਚੱਕਰ ਨਹੀਂ ਗਾ।
ਇਹ ਤਾਂ ਦੁਨੀਆ ਖਤਮ ਹੋ ਜੂਗੀ ਹੈ ਨਾ, ਉਹ ਤੋਂ ਵੀ ਪੰਜ ਸੌ ਸਾਲ ਬਾਅਦ ਤੱਕ ਇਹ ਰਹਿਣੀ ਹੈ ਇੱਕ।
ਸਾਡਾ ਇਸੇ ਗੱਲੋਂ ਇੰਡੀਆ ਬਹੁਤ ਪਿੱਛੇ ਜਾ ਰਿਹਾ।
ਸਹੀ ਗੱਲ ਆ।
ਲੋਕੀ ਖਾਂਦੇ ਆ, ਖਾ ਕੇ ਲਿਫਾਫਾ ਉਂਗਲ 'ਚ ਪਾਉਂਦੇ, ਐ ਘੁਮਾਉਂਦੇ, ਐ ਘੁਮਾ ਕੇ ਮਾਰਦੇ ਆ। ਇਹ ਲਿਫਾਫੇ ਗਲਦੇ ਨਹੀਂ ਹੁੰਦੇ ਹੈਗੇ।
ਨਹੀਂ ਸਿੱਟਦੇ ਵੀ ਚੋਰੀ ਚੋਰੀ ਆ ਕੇ ਪਤਾ ਨਾ ਲੱਗੇ।
ਇਸ ਕਰਕੇ ਨਾ ਇਹ ਜ਼ਰੂਰੀ ਆ ਵੀ ਲਿਫਾਫਾ ਸਾੜ ਦਿਆ ਕਰੋ ਕੋਈ ਵੀ। ਇਹ ਜ਼ਰੂਰੀ ਵੀ ਸਾਡੇ ਥਾਂ ਸੁੱਟਣਾ ਆ।
ਆਹ ਦੇਖੋ ਹੁਣ ਸਾਡੇ ਕੀ ਹਾਲ ਆ।
ਸਹੀ ਗੱਲ, ਮੈਂ ਉਹੀ ਦੇਖਣ ਡਈ, ਤੁਹਾਡੇ ਉਹੀ ਹਾਲ ਬਣਿਆ।
ਆ ਇੱਧਰ ਬਹੁਤ ਆ ਗੁਰਬਾਜ ਸਿੰਘ ਆ, ਉੱਧਰ ਹੀ ਬਹੁਤ ਹਾਲ ਮਾੜਾ ਹੋਇਆ। ਨਾਲੇ ਦੇਖੋ ਇਹ ਰਸਤਾ ਆ ਗੁਰੂ ਸਥਾਨ ਨੂੰ ਜਾਂਦਾ, ਧੰਨ ਧੰਨ ਗੁਰੂ ਬਾਬਾ ਹੰਦਾਲ ਜੀ ਦੇ ਹੰਦਾਲ ਸਰੋਵਰ ਨੂੰ ਜਾਂਦਾ।
ਆ ਦੇਖੋ ਸਾਹਮਣੇ ਸਰੋਵਰ ਆ ਤੇ ਉਹ ਨਿਸ਼ਾਨ ਸਾਹਿਬ ਦੇਖੋ,
ਇੱਕ ਰਸਤਾ ਸਾਨੂੰ ਇਹ ਰਾਹ ਸਾਨੂੰ ਸਾਫ਼ ਰੱਖਣਾ ਚਾਹੀਦਾ ਆ। ਅਸੀਂ ਇਸੇ ਰਾਹ ਤੇ ਗੰਦ ਪਾਉਂਦੇ ਰਹਿੰਦੇ ਆ, ਫਿਰ ਸਾਨੂੰ ਆਪੇ ਅਸੀਂ ਪਿੱਛੋਂ ਹੀ ਜਾਣਾ, ਤਰੱਕੀਆਂ ਕੀ ਕਰਨੀਆਂ ਸਾਡੇ ਪਿੰਡ ਨੇ।
ਗੁਰੂ ਘਰ ਦਾ ਰਾਹ ਆ।
ਇਹ ਰਸਤਾ ਸਾਫ਼ ਰੱਖਿਆ ਕਰੋ। ਤੇ ਬਾਕੀ ਹੋਰ ਵੀ ਕੰਮ ਕਰਵਾ ਰਹੇ ਆ ਗੁਰਪਾਲ ਭਾਜੀ ਹੁਣੀ, ਹੋਰ ਵੀ ਜਥੇਦਾਰ ਨਰਿੰਦਰ ਸਿੰਘ ਅਹ ਨਰਿੰਦਰ ਸਿੰਘ ਲੰਬੜਦਾਰ ਜਥੇਦਾਰ ਸਾਹਿਬ, ਉਹਨਾਂ ਦਾ ਹੱਥ ਬਹੁਤ ਆ।
ਅੱਗੇ ਜਾਣਾ ਆਉਣਾ ਸੀਗਾ ਚਲੋ।
ਬਾਕੀ ਕਸ਼ਮੀਰ ਸਿੰਘ ਟਿੱਬੀ ਤੋਂ ਉਹਦਾ ਹੱਥ ਬਹੁਤ ਆ ਇਸ ਕੰਮ ਦੇ ਵਿੱਚ, ਕਸ਼ਮੀਰ ਸਿੰਘ ਪ੍ਰਧਾਨ ਤੇ ਅਵਤਾਰ ਸਿੰਘ ਲਾਡੀ, ਹੋਰ ਬਹੁਤ ਆ।
ਉਹ ਉਹ ਵੀ ਜਿੱਦਾਂ ਸਾਰੇ ਜਾਣੀ
ਜਿੱਦਾਂ ਕਹਿ ਦੋ ਕਿ ਗੁਰਦੇਵ ਬਾਹਰ ਬੈਠਾ, ਉਹਨਾਂ ਦਾ ਬਹੁਤ ਯੋਗਦਾਨ। ਹੋਰ ਕਾਫੀ ਕਿਸੇ ਨਾਂ ਨਹੀਂ ਲੈ ਹੁੰਦੇ, ਚਲੋ ਸੋਰੀ ਮੰਗਦੇ ਆ।
ਬਹੁਤ ਸਾਰੇ ਹੀ
ਹੂੰ ਜਾਣੀ ਸਾਰੇ ਹੀ ਆ।
ਪੂਰੀ ਪੰਚਾਇਤ ਕਰਵਾ ਕਰਵਾ ਰਹੀ ਹੈ ਪਿੰਡ ਦਾ ਕੰਮ ਸਾਰਾ ਵਿਕਾਸ, ਤੇ ਸੋਹਣੀ ਗੱਲ ਆ। ਪਿੰਡ ਦੂਰੋਂ ਪਿੰਡ ਦਾ ਜਿਹੜਾ ਹੁੰਦਾ ਨਾ, ਪਿੰਡੋਂ ਅੰਦਰ ਵੜਦੇ ਪਤਾ ਲੱਗ ਜਾਂਦਾ ਪਿੰਡ ਕਿਹੋ ਜਿਹਾ ਆ। ਪਿੰਡ ਦਾ ਮੂੰਹ ਮੋਹਰਾ ਚੰਗਾ ਹੋਵੇ ਨਾ
ਹੁਣ ਰੋਡ ਬਣਨਾ ਕਿੰਨਾ ਸੋਹਣਾ ਨਾ ਬੁੱਲੋਵਾਲ ਤੱਕ, ਟਿੱਬੀ ਤੋਂ ਬਹੁਤ ਸੋਹਣਾ ਹੁਣ ਤੱਕ।
ਤੇ ਆਪਣੇ ਆਪ ਹੀ ਪਿੰਡ ਬੋਲਦਾ ਆ। ਬਸ ਥੋੜ੍ਹੀ ਜਿਹੀ ਆਪ ਨੂੰ
ਚਲੋ ਗੌਰਮੈਂਟ ਚੀਜ਼ਾਂ ਤਾਂ ਆਪਾਂ ਨੂੰ ਬਣਾ ਕੇ ਦਿੰਦੀ ਹੈ, ਸਾਂਭਣੀਆਂ ਤਾਂ ਆਪਾਂ ਹੀ ਆ।
ਥੋੜ੍ਹੀ ਆਪਾਂ ਨੂੰ ਥੋੜ੍ਹੀ ਜਿਹੀ ਮਤਲਬ ਕਿ ਇਹਨਾਂ ਚੀਜ਼ ਨੋਟ ਕਰਨੀ ਚਾਹੀਦੀ ਵੀ ਲਿਫਾਫੇ ਜਿਹੇ ਸਾਨੂੰ ਸਾੜ ਦੇਣੇ ਚਾਹੀਦੇ, ਸਾਨੂੰ ਸੁੱਟਣੇ ਨਹੀਂ ਚਾਹੀਦੇ।
ਆਪਾਂ ਹੀ ਆ, ਸਹੀ ਗੱਲ ਆ।
ਇਹ ਸਿਰਦਰਦੀ ਬਣ ਜਾਂਦੇ ਮੁੜ ਕੇ। ਜਦੋਂ ਇਹ ਸਿਰਦਰਦੀ ਬਣ ਜਾਂਦੇ ਫਿਰ ਬੜਾ ਕੰਮ ਔਖਾ ਹੁੰਦਾ ਆ।
ਗਲਦੇ ਵੀ ਹਨ ਢੇਰਾਂ 'ਚ ਵੀ ਨਹੀਂ
ਇਹ ਗੱਲ
ਨਾ ਜੀ
ਗਲਦੇ ਨਾ ਪੈਲੀਆਂ 'ਚ
ਦੇ ਵੀ ਨਹੀਂ ਗੇ।
ਇਹ ਨਹੀਂ ਗੱਲ
ਗਲਦੇ ਜਾ ਕੇ।
ਆਹ ਹੁਣ ਮੈਂ ਕਹਿੰਦਾ ਆਹ ਟਰਾਲੀ ਲਿਫਾਫਿਆਂ ਦੀ ਹੁਣ ਮੈਂ ਇਕੱਠੀ ਕੀਤੀ ਆ। ਇਹ ਹੁਣ ਚੱਕਦੇ ਆ ਨਾ, ਸ- ਉੱਥੇ ਸੁਕਾ ਕੇ ਆਪਣੇ ਖੇਤਾਂ ਵੱਲ ਖੜਦੇ, ਸਾੜਦੇ ਆ। ਤੇ ਜੇ ਕਿਤੇ ਹੋਰ ਜਾ ਸਿੱਟਾਂਗੇ, ਉੱਥੇ ਵੀ ਇਹਨਾਂ ਨੇ ਪਾਣੀ ਰੋਕਣਾ ਆ।
ਉਹੀ
ਨਾ, ਇਹਦਾ ਕੋਈ ਹੱਲ ਹੀ ਹੈ ਨਹੀਂ ਸਾਨੂੰ
ਨਹੀਂ, ਇਹ
ਇਹਦਾ ਹੱਲ ਹੀ ਹੈ ਨਹੀਂ ਕੋਈ,
ਤਾਂ।
ਘਾਟਾ ਹੀ ਇਸ ਚੀਜ਼ ਦਾ।
ਹੱਲ ਹੀ ਇਹਨੂੰ ਇਹਨੂੰ ਫੋਲ ਕੇ ਸੁਕਾਉਣਾ, ਸੁਕਾ ਕੇ ਫਿਰ ਸਾੜਨਾ ਇਹਨੂੰ ਨਾ, ਇਹਦਾ ਇਹੀ ਹੱਲ ਆ।
ਹਾਲਾਂਕਿ ਅਸੀਂ ਅੱਗ ਵਾਲੀ ਦੀ ਘਰ ਅਸੀਂ ਕਈ ਇੱਕ ਲਿਫਾਫਾ ਬਾਹਰ ਨਹੀਂ ਮੈਂ ਛੱਡਦੀ ਹੈਗੀ।
ਸਾਡੇ ਕੋਈ ਲਿਫਾਫਾ ਨਹੀਂ ਆਉਂਦਾ ਹੈਗਾ, ਸਾਨੂੰ ਲੋਕਾਂ ਦਾ, ਸਾਨੂੰ ਜੋ ਸਾਨੂੰ ਲੋਕਾਂ ਨੇ ਦੇਣੀ ਆ, ਇਹ ਸਾਨੂੰ ਲੋਕਾਂ ਨੇ ਦੇਣੀ ਆ। ਚਲੋ ਕੋਈ ਨਹੀਂ, ਪਰ ਫਿਰ ਵੀ ਅਸੀਂ ਅੱਜ ਅਨਾਊਂਸਮੈਂਟ ਕਰਾਉਂਦੇ, ਗੁਰਦੁਆਰਾ ਸਾਹਿਬ ਕਹਿੰਦੇ ਆ ਭਾਜੀ ਆਸ਼ੂ ਨੂੰ ਵੀ ਆਸ਼ੂ ਖਿੱਚ ਕੇ ਅਨਾਊਂਸਮੈਂਟ ਕਰ ਵੀ ਜਿਹਦਾ ਇੱਥੇ ਲਿਫਾਫਾ ਸਿੱਟਦਾ ਫੜਿਆ ਗਿਆ, ਕੋਈ ਮਾਈਂਡ ਨਾ ਕਰੇ, ਚਾਹੇ ਦੋਸਤ ਆ, ਚਾਹੇ ਫਰੈਂਡ, ਚਾਹੇ ਰਿਸ਼ਤੇ ਆ ਤੇ ਚਾਹੇ ਸੱਜਣ ਮਿੱਤਰ ਆ, ਚਾਹੇ ਕੋਈ ਘਰ ਦਾ ਵੀ ਆ, ਉਹਦੇ ਕੋਲੋਂ ਚੁਕਾਇਆ ਜਾਊਗਾ।
ਉਹੀ ਆਹੋ ਉਹੀ ਕੁਛ ਵੀ ਕੋਈ ਵੀ ਆ।
ਭਾਈ ਚੱਕੋ ਇਹਨੂੰ, ਅੱਗ ਲਾਓ। ਇਹ ਨਹੀਂ ਕੰਮ ਹੈਗਾ ਵੀ ਇਹ ਮਹੀਨੇ ਕੁ ਬਾਅਦ ਇੱਥੇ ਇੱਕ ਭਗੋਲਾ ਲੈ ਖੜੇ ਹੋ ਜਾਈਏ।
ਕਿਹਨੂੰ ਕਿਹਨੂੰ ਕਹੂਗਾ ਹਨਾ ਜੀ ਬੰਦਾ।
ਉਹੀ ਵੀ ਲੜੇ ਕਿੰਨਾ ਕਿੰਨਾ ਨਾ, ਇਹਦਾ ਆਪਣੇ ਆਪ ਮੱਤ ਚਾਹੀਦੀ ਨਾ।
ਲੋਸਮੈਂਟ ਤਾਈਓ ਲੋਸਮੈਂਟ ਲੋਸਮੈਂਟ ਲੱਗੇ ਕਰਾਉਣ ਤਾਈਓ ਇੱਥੇ ਤਖਤੀ ਲਿਖ ਕੇ ਲਾ ਦੇਣੀ ਬੋਰਡ ਵੀ ਜਿਹੜਾ ਸਿੱਟੂਗਾ ਇੱਥੇ ਕੂੜਾ ਫੜਿਆ ਗਿਆ, ਉਹਦੇ ਕੋਲ ਚੁਕਾਵਾਂਗੇ, ਕੋਈ ਇਤਰਾਜ਼ ਨਾ ਕਰੇ।
ਹਾਂ, ਸਹੀ ਗੱਲ ਆ। ਅਸੀਂ
ਅੱਜ ਅਸੀਂ ਵਲੌਗ ਦੇ ਵਿੱਚ ਹੀ ਕਹਿ ਦਿੱਤਾ ਆ, ਸਿੱਧੀ ਜਿਹੀ ਗੱਲ ਆ।
ਇਹ ਸਾਡੀ ਗੱਲ ਦੂਰ ਤੱਕ ਜਾਣੀ ਆ, ਸਾਡੀ ਕਿਹੜਾ ਗੱਲ ਇੱਥੇ ਤੱਕ ਰਹਿਣੀ ਆ।
ਤੇ ਜਾਵੇ ਦੂਰ ਤੱਕ ਜਾਂਦੀ, ਕੋਈ ਗੱਲ ਨਹੀਂ। ਇਹ ਕਿਹੜਾ ਅਸੀਂ ਕਿਤੇ ਕੋਈ ਅਸੀਂ ਮਤਲਬ ਕਿ ਗਲਤ ਗੱਲ ਕਹਿੰਦੇ ਆ।
ਉਹੀ ਹੂੰ
ਤੇ
ਤੇ
ਬਾਕੀ ਇਹ ਆ ਕਿ ਸਮਝਿਆ ਕਰੋ ਵੀ ਪਿੰਡ ਦੀ ਸਫਾਈ ਜ਼ਰੂਰੀ ਆ। ਤੇ ਜੇ ਪਿੰਡ ਦਾ ਮੂੰਹ ਮੱਥਾ ਨਾ ਸੋਹਣਾ ਹੋਵੇ ਨਾ, ਤੇ ਲੋਕੀ ਪਿੰਡ ਨੂੰ ਪਿੰਡ ਨਹੀਂ ਕਹਿੰਦੇ ਹੈਗੇ।
ਸੋਹਣਾ ਹੀ ਲੱਗਦਾ ਪਿੰਡ।
ਇਹ ਵਧੀਆ ਆਪਣੇ ਪਿੰਡ ਦੀ ਫਿਰਨੀ ਸੋਹਣੀ, ਸਾਰਾ ਕੁਛ ਵਧੀਆ, ਪਰ ਹੁਣ ਸਾਫ ਸੁਥਰਾ ਤੇ।
ਤੇ ਪਰ ਫਿਰ ਵੀ ਸਾਡੇ ਪਿੰਡ ਦਾ ਹੁਣ ਸਫਾਈ ਹੋਣ ਲੱਗ ਪਈ ਆ। ਨਵੀਂ ਪੰਚਾਇਤ ਬਣੀ ਆ,
ਜਦੋਂ ਰੋਡ ਬਣ ਗਿਆ ਬੁੱਲਵਾਲ ਦਾ ਹੋਰ ਸੋਹਣਾ ਹੋ ਜਾਣਾ।
ਨਵੀਂ ਪੰਚਾਇਤ ਬਣੀ ਆ, ਬੜਾ ਯੋਗਦਾਨ ਪਾ ਰਹੀ ਹੈ ਕੰਮ ਦੇ ਵਿੱਚ, ਸਫਾਈ 'ਚ, ਕਿਉਂ ਨਵਾਂ ਯੂਥ ਆ, ਨਵੇਂ ਨਵੇਂ ਯੂਥ ਦਾ ਹੌਸਲਾ ਜਿਹੜਾ ਨਾ ਬੁਲੰਦ ਹੁੰਦਾ ਆ।
ਨਵਾਂ ਨੌਜਵਾਨ ਸਭਾ ਸਾਰੀ।
ਨਵਾਂ ਯੂਥ ਜਿਹੜਾ ਉਹਨੂੰ ਕੰਮ ਕਰਨ ਦਾ ਚਾਅ ਹੁੰਦਾ ਆ। ਇਸ ਕਰਕੇ ਨਾ ਇਹ ਯੂਥ ਦੀ ਸਾਰੇ ਹੈਲਪ ਕਰੋ।
ਪਹਿਲੇ ਨੰਬਰ ਤੇ ਗੁਰਪਾਲ ਦਾ ਯੋਗਦਾਨ ਹੁੰਦਾ ਬਹੁਤ ਜ਼ਿਆਦਾ, ਸਹੀ ਗੱਲ ਆ।
ਕਿਰਪਾ ਦਾ ਯੋਗਦਾਨ ਬਹੁਤ ਹੈ।
ਵੋਟਾਂ ਤੇ ਬਹੁਤ ਜ਼ੋਰ ਲੱਗਿਆ।
ਦੇਖੋ ਇੰਨਾ ਪ੍ਰਧਾਨ ਮੰਤਰੀ ਜਾਂ ਲੱਗਾ ਮੁੱਖ ਮੰਤਰੀ ਵੋਟਾਂ ਜ਼ੋਰ ਨਾਲ ਜਿੰਨਾ ਇਹਦਾ ਵਿਚਾਰੇ ਲੱਗਾ ਵੋਟਾਂ ਤੇ,
ਸਹੀ ਗੱਲ, ਬਹੁਤ ਟੈਨਸ਼ਨ ਵਿਚਾਰੇ ਨੂੰ ਨਾ। ਚਲੋ ਖੈਰ,
ਬੜੇ ਬੜੇ ਥੰਮ ਸੁੱਟ ਤੇ ਗੁਰਪਾਲ ਸਿੰਘ ਨੇ।
ਭਲਾ ਬੰਦਾ ਆ, ਫੱਕਰ ਬੰਦਾ ਫੱਕਰ।
ਬਾਕੀ ਹੁਣ ਚਲੋ ਠੀਕ ਆ ਜੀ।
ਤੇ ਹੋ ਗਈ ਸਫਾਈ ਹੁਣ?
ਬਸ ਹੁਣ ਆਹ ਚੱਕਣਾ, ਰੇੜੀ ਲਾ ਕੇ ਸਾੜਦੇ ਆ ਇਹਨੂੰ ਕਿਸੇ ਦਿਨ।
ਨਹੀਂ, ਇਹਨੂੰ ਸੁਕਾ ਲੈ, ਇੱਥੇ ਅੱਗ ਲਾ ਦਾਂਗੇ।
ਉਹ ਤੁਹਾਡੀ ਹੈਲਪ ਕਰਨ ਆਇਆ ਨਾਲ।
ਹੋਰ ਇਹ ਨਾਲ ਹੀ ਰਹਿੰਦੀ ਸਾਡੇ,
ਤੇ ਨਾਲ ਹੀ।
ਹੂੰ।
ਇਹਨੇ ਸਾਡੇ ਨਾਲ ਹੀ ਰਹਿਣਾ। ਵਾਹਿਗੁਰੂ ਨੇ ਕੂੜਾ ਦਾ ਇੱਥੇ ਸੁਕਾ ਲਾਂਗੇ ਇਹਨਾਂ ਨੂੰ ਫਾਈਲ ਫੂਫੇ ਨੂੰ ਨਾ। ਹਾਂਜੀ, ਇੱਥੇ ਲੱਗਾ ਸੀ ਢੇਰ ਗੋਹੇ ਦਾ ਤੇ ਸਾਰਾ ਚੱਕ ਲਿਆ ਤੇ ਥਾਂ ਵੀ ਬਾਹਰ ਬਣਾ ਲਿਆ ਗੋਹਾ ਸੁੱਟਣ ਨੂੰ, ਤੇ ਬਹੁਤ ਮੁਸ਼ਕਲ ਸੀਗਾ। ਤੇ ਹੁਣ ਬਾਹਰੋਂ ਵੀ ਚੱਕ ਹੋਣ ਡਿਆ ਤੇ ਹੁਣ ਮੈਂ ਧਾਰ ਕੱਢ ਲਵਾਂ। ਤੇ ਸਾਡਾ ਗੋਹਾ ਹੋ ਗਿਆ ਜਮਾਂ ਤਾਂ ਕਿਉਂ ਪਹਿਲਾਂ ਸੀਗਾ ਸਾਡਾ ਪਲਾਨ ਵੀ ਰੇਹੜੀ ਲਿਆ ਕੇ ਨਾ ਟਿੱਬੀ ਤੋਂ ਫਿਰ ਆਪਾਂ ਸਟਾਵਾਂਗੇ, ਤੇ ਫਿਰ ਉੱਥੇ ਤੁਹਾਨੂੰ ਪਤਾ ਵੀ ਸਾਡੇ ਰੋਡ ਬਣਦਾ ਆ, ਉੱਧਰੋਂ ਲੰਘ ਨਹੀਂ ਹੋਣ ਡਿਆ ਤੇ ਭਾਜੀ ਹੁਣ ਕੋ ਆ ਨਹੀਂ ਹੋਇਆ ਨੇ ਤੇ ਉਹ ਆਉਣ ਤੋਂ ਘੱਟ ਨਹੀਂ ਕਰਦੇ ਹੁੰਦੇ, ਬਹੁਤ ਮਿਹਨਤੀ ਇਨਸਾਨ ਆ। ਸਾਡੇ ਸੀਮੈਂਟ ਬਜਰੀ ਤਾਂ ਕੁਛ ਵੀ ਲਿਆਉਣਾ ਹੋਵੇ ਨਾ ਉਹੀ ਲਿਆਉਂਦੇ ਹੁੰਦੇ, ਉਹਨਾਂ ਨੂੰ ਉਹਨਾਂ ਨੂੰ ਕਹੀਦਾ ਅਸੀਂ ਤੇ ਉਹੀ ਲੈ ਕੇ ਆਉਂਦੇ ਹੁੰਦੇ ਆ। ਮਜਬੂਰੀ ਆ ਵੀ ਇੱਥੇ ਵੱਟੇ ਪਾਏ ਆ ਵੀ ਉਹਨਾਂ ਦੀ ਗੱਡੀ ਆ ਨਹੀਂ ਰਹੀ ਹੈਗੀ, ਤੇ ਇਸ ਕਰਕੇ ਸਾਨੂੰ ਫਿਰ ਉਹਨਾਂ ਕੇ ਆਪ ਹੀ ਇਹ ਜਾਣੀ ਪ੍ਰੋਗਰਾਮ ਕਰਨਾ ਪਿਆ। ਤੇ ਹੁਣ ਕੱਢ ਲਈਏ ਧਾਰ ਤੇ ਹੋ ਗਿਆ ਟਾਈਮ ਤੇ ਛੇ ਵੱਜ ਚੱਲੇ ਆ। ਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਓ, ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਅੱਜ ਦੀ, ਤੇ ਜ਼ਰੂਰ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ। ਨਾ ਪੱਠੇ ਪਾਏ ਇਹਨੂੰ।